ਤੁਸੀਂ ਮੈਨੂੰ ਬਹੁਤ ਜਿੱਤਾਂ ਕਰਾਈਆਂ। ਅੱਜ ਹਾਲਾਤ ਜੋ ਪੰਜਾਬ ਦੇ ਐ, ਇੰਨੇ ਵਿਗੜ ਗਏ ਐ। ਇੱਕ ਨਿਕੰਮਾ ਸ਼ਰਾਬੀ ਬਣ ਗਿਆ ਮੁੱਖ ਮੰਤਰੀ, ਜਿਹਨੇ ਬਰਬਾਦ ਕਰਤਾ ਪੰਜਾਬ ਨੂੰ। ਅੱਜ ਇਹ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਗੁੰਡਾਗਰਦੀ, ਲੁੱਟ ਖੋਹ, ਗੈਂਗਸਟਰ, ਨਸ਼ਾ ਘਰ ਘਰ, ਸਾਰੀਆਂ ਸਹੂਲਤਾਂ ਬੰਦ ਹੋ ਗਈਆਂ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ। ਮੈਂ ਤੁਹਾਨੂੰ ਇੱਕੋ ਹੀ ਗੱਲ ਬੇਨਤੀ ਕਰਨਾ ਚਾਹੁੰਦਾ, ਆਪਾਂ ਜਿਹੜੇ ਤਜਰਬੇ ਕਰਨੇ ਛੱਡ ਦਈਏ। ਆਪਣੇ ਪੰਜਾਬੀ ਇੰਨੇ ਦਿਲ ਦੇ ਸਾਫ਼ ਹੈ, ਜਿਹੜਾ ਆਉਂਦਾ ਝੂਠ ਬੋਲ ਲੈਂਦਾ, ਆਪਾਂ ਉਹਦਾ ਸੱਚ ਸਮਝ ਕੇ ਉਹਨੂੰ ਵੋਟਾਂ ਪਾ ਦਿੰਦੇ ਆ ਤੇ ਫਿਰ ਬਾਅਦ 'ਚ ਪਛਤਾਉਣੇ ਆ। 5 ਸਾਲ ਕੈਪਟਨ ਨੇ ਖਰਾਬ ਕੀਤੇ, ਆਹ 5 ਸਾਲ ਇਹਨੇ ਖਰਾਬ ਕਰ ਦੇਣੇ ਆ, 10 ਸਾਲ ਜ਼ਿੰਦਗੀ ਦੇ ਆਪਣੇ ਖਰਾਬ ਹੋ ਗਏ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਆਪਣੀ ਹੈ ਅਕਾਲੀ ਦਲ ਤੁਹਾਡੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਆਵਾਜ਼ ਹੈ, ਪੰਜਾਬੀਆਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਾਂਗੇ, ਆਪਣੇ ਆਪ ਹੀ ਆਪਣਾ ਪੰਜਾਬ ਕਮਜ਼ੋਰ ਹੋ ਜਾਊਗਾ, ਤੁਸੀਂ ਆਪ ਸਾਰੇ ਕਮਜ਼ੋਰ ਹੋ ਜਾਓਗੇ। ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ। ਜਿਸ ਦਿਨ ਤੁਸੀਂ ਤਗੜਾ ਕਰਤਾ, ਕਿਸੇ ਦੀ ਆਂਚ ਨਹੀਂ ਆਉਣ ਦੇਵਾਂਗੇ, ਕਿਸੇ ਦੀ ਹਿੰਮਤ ਨਹੀਂ ਹੋਊਗੀ ਪੰਜਾਬ ਤਰਫ ਕੋਈ ਝਾਕ ਵੀ ਜਾਏ। ਇਸ ਕਰਕੇ ਆਓ, ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ, ਅਕਾਲੀ ਦਲ ਨੂੰ ਤਕੜਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਟੋ ਕਰਨੀ ਜਿਹਨੇ, ਆ ਜਾਓ ਨੇੜੇ ਯਾਰ। ਆ ਬਜ਼ੁਰਗਾਂ ਦੀ ਕਰ ਲੈਣ ਦਿਓ ਯਾਰ ਫੋਟੋ। ਆ ਲੈਣ ਦਿਓ ਨੇੜੇ, ਆ ਲੈਣ ਦਿਓ, ਆ ਲੈਣ ਦਿਓ ਬਾਈ ਜੀ। ਆ ਸਿਕਿਉਰਿਟੀ ਵਾਲਿਓ, ਮਾੜਾ ਜਿਹਾ ਆ ਲੈਣ ਦਿਓ ਬਜ਼ੁਰਗਾਂ ਨੂੰ ਨੇੜੇ। ਆ ਵੇਖੋ ਤੁਹਾਡੇ ਮਗਰ ਆ, ਰੋਕ ਲਓ ਜੀ ਮਾੜਾ ਜਿਹਾ।